ਚੀਜ਼ਾਂ ਨੇ, ਕਈ ਗੱਲਾਂ ਨਾ ਬਿਮਾਰੀ ਹੁੰਦੀਆਂ ਨੇ, ਪਰ ਅਸੀਂ ਉਹਨਾਂ ਨੂੰ ਧਾਰਮਿਕ ਰੰਗ ਦੇ ਦਿੰਦੇ ਆ। ਮੈਂ ਪਿੰਡਾਂ, ਦੇਖੋ ਨਵਪ੍ਰੀਤ ਭਾਜੀ ਹੈ, ਠੀਕ ਹੈ, ਇਹਨਾਂ ਨੇ ਇਹ ਕਾਲ ਕੀਤਾ, ਤੁਹਾਨੂੰ ਪਤਾ ਹੈ ਇਹਨਾਂ ਨੇ ਕਿਉਂ ਬੁਲਾਇਆ ਮੈਨੂੰ ਉਰੇ? ਇੱਕ ਕਾਉਂਸਲਿੰਗ ਦਾ ਕਨਸੈਪਟ ਹੈ, ਉਹ ਪੰਜਾਬ ਵਿੱਚ ਲੋਕਾਂ ਨੂੰ ਨਹੀਂ ਪਤਾ ਸੀਗਾ ਵੀ ਕਾਉਂਸਲਿੰਗ ਹੁੰਦੀ ਕੀ ਹੈ। ਇਹ ਫੇਸਬੁੱਕ ਤੇ ਵੇਖ ਰਹੇ, ਸਾਡੀ ਵੀਡੀਓ ਆਈ, ਤੀਹ ਸੈਕਿੰਡ ਦੀ ਇੱਕ ਵੀਡੀਓ ਦੇਖੀ ਇਹਨਾਂ ਨੇ, ਤੀਹ ਸੈਕਿੰਡ ਤੋਂ ਬਾਅਦ ਉਹ ਵੀਡੀਓ ਵੀ ਪੂਰੀ ਨਹੀਂ ਦੇਖੀ, ਜਦ ਹੀ ਫੋਨ ਲਾ ਲਿਆ ਵੀ ਭਾਜੀ ਮੈਂ ਆਪਣੇ ਪਿੰਡ ਈਵੈਂਟ ਕਰਾਉਣਾ, ਦੱਸੋ ਕੀ ਹੋ ਸਕਦਾ। ਕਿਉਂ ਬੁਲਾਇਆ? ਇਹਨਾਂ ਨੂੰ ਪਤਾ ਹੈ ਵੀ ਕਾਉਂਸਲਿੰਗ ਦੇ ਨਾਲ ਹਰ ਕਿਸੇ ਦੇ ਮਨ ਨੂੰ ਬਦਲਿਆ ਜਾ ਸਕਦਾ ਹੈ, ਨੈਗੇਟਿਵ ਤੋਂ ਪੋਜ਼ਿਟਿਵ ਕੀਤਾ ਜਾ ਸਕਦਾ ਹੈ, ਘਬਰਾਹਟ ਤੋਂ ਚੜ੍ਹਦੀ ਕਲਾ 'ਚ ਲੈ ਕੇ ਆਇਆ ਜਾ ਸਕਦਾ ਹੈ। ਇਹ ਕਾਉਂਸਲਿੰਗ ਦਾ ਕਨਸੈਪਟ ਹੈ। ਇਹ ਪਿੰਡਾਂ ਪਿੰਡਾਂ ਵਿੱਚ ਜਾਣਾ ਸ਼ੁਰੂ ਕਰਨ ਦਾ ਮਕਸਦ ਕੀ ਹੈ? ਇਹੀ ਹੈ। ਜਦੋਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਿਆ ਤਾਂ ਇੱਕ ਗੱਲ ਸਮਝ ਆਈ ਵੀ ਜਿਹੜਾ ਮਨੁੱਖ ਦਾ ਜੀਵਨ ਹੈ ਨਾ, ਬਹੁਤ ਬਹੁਤ ਕੀਮਤੀ ਹੈ। ਤੇ ਮੈਂ ਕਿਹਾ ਜੇ ਰਣਦੀਪ ਸਿੰਘ ਤੇਰਾ ਜੀਵਨ ਕੀਮਤੀ ਹੈ ਤਾਂ ਸਾਹਮਣੇ ਵਾਲੇ ਦਾ ਵੀ ਉਨਾ ਹੀ ਕੀਮਤੀ ਹੈ।